ਅੱਜ ਆਪਾਂ ਤੁਹਾਡੇ ਲਈ ਜਿਹੜਾ ਮਾਰਕੀਟ ਦੇ ਵਿੱਚ ਪੰਦਰਾਂ ਸੌ ਰੁਪਏ ਦਾ ਸੂਟ ਮਿਲਦਾ ਹੈ ਜੀ, ਠੀਕ ਹੈ ਜੀ, ਜਿਹੜਾ ਮਾਰਕੀਟ 'ਚ ਪੰਦਰਾਂ ਸੌ ਰੁਪਏ ਦਾ ਸੂਟ ਮਿਲਦਾ ਹੈ, ਵੀਹ ਗਲੇ ਵਾਲਾ ਵਿਦ ਹੈਂਡ ਵਰਕ, ਪੂਰਾ ਹੈਵੀ ਹੈਂਡ ਵਰਕ। ਸਰ, ਪੂਰਾ ਦਿਖਾਓ। ਪੂਰਾ ਹੈਵੀ ਹੈਂਡ ਵਰਕ ਹੈ, ਠੀਕ ਹੈ ਜੀ। ਪੂਰਾ ਬਾਰਡਰ ਤੇ ਹੈਂਡ ਵਰਕ ਹੈ, ਪੂਰਾ ਹੈਵੀ ਹੈਂਡ ਵਰਕ ਹੈ, ਠੀਕ ਹੈ ਜੀ। ਸ਼ਿਫੂਨ ਫੈਂਡੀ ਦੇ ਵਿੱਚ ਸੂਟ ਹੈ, ਵਿਦ ਕੰਟਰਾਸਟ ਦੁਪੱਟਾ, ਵਿਦ ਲੈਸ ਲੱਗੀ। ਦੁਪੱਟਾ ਪੂਰਾ ਖੁੱਲਾ ਢੁੱਲਾ। ਰੇਟ ਦਾ ਪੂਰਾ ਚੈਲੰਜ ਨਾਲ ਗਾਰੰਟੀ ਹੋਊਗੀ, ਰੇਟ ਦੀ ਪੂਰੀ ਚੈਲੰਜ ਨਾਲ ਗਾਰੰਟੀ, ਠੀਕ ਹੈ ਜੀ। ਜਿਹੜਾ ਮਾਰਕੀਟ 'ਚ ਮਿਲਦਾ ਪੰਦਰਾਂ ਸੌ ਰੁਪਏ ਦਾ ਸੂਟ ਹੈਂਡ ਵਰਕ ਵਾਲਾ, ਠੀਕ ਹੈ, ਵੀਡੀਓ ਵਾਲਾ ਪੀਸ ਹੈ, ਮਾਡਲ ਵਾਲਾ ਪੀਸ ਹੈ, ਦੁਪੱਟਾ ਕੰਟਰਾਸਟ ਹੈ। ਕਲਰ ਡਿਜ਼ਾਈਨ ਇਹਦੇ ਵਿੱਚ ਦਿਖਾਣਾ ਤੁਹਾਨੂੰ। ਇੱਕ ਇਹਦੇ ਵਿੱਚ ਆਹ ਕਲਰ ਹੈ ਜੀ, ਇੱਕ ਇਹਦੇ ਵਿੱਚ ਆਹ ਕਲਰ ਹੈ, ਇੱਕ ਇਹਦੇ ਵਿੱਚ ਆਹ ਕਲਰ ਹੈ, ਠੀਕ ਹੈ ਜੀ। ਇੱਕ ਇਹਦੇ ਵਿੱਚ ਆਹ ਕਲਰ ਹੈ, ਇੱਕ ਇਹਦੇ ਚ ਆਹ ਕਲਰ ਹੈ। ਮੇਰੀ ਗੱਲ ਇੱਕ ਧਿਆਨ ਨਾਲ ਸੁਣ ਲਓ ਜੀ, ਆਨਲਾਈਨ ਆਰਡਰ ਵੀ ਲਿੱਤੇ ਜਾਣਗੇ, ਠੀਕ ਹੈ ਜੀ। ਆਨਲਾਈਨ ਆਰਡਰ ਦੇ ਜੇ ਤੁਸੀਂ ਚਾਰ ਸੂਟ ਲੈਣੇ ਨੇ ਤਾਂ ਘੱਟ ਤੋਂ ਘੱਟ ਸਾਨੂੰ ਅੱਠ ਸੂਟਾਂ ਦੀਆਂ ਫੋਟੋਆਂ ਭੇਜਿਓ, ਠੀਕ ਹੈ ਜੀ। ਜੇ ਤੁਸੀਂ ਚਾਰ ਸੂਟ ਮੰਗਾਉਣੇ ਨੇ ਤਾਂ ਅੱਠ ਸੂਟ ਸਿਲੈਕਟ ਕਰਕੇ ਭੇਜਿਓ, ਕਿਉਂਕਿ ਕਈ ਵਾਰ ਇਦਾਂ ਹੋ ਜਾਂਦਾ ਵੀ ਆਹ ਇੱਕ ਕਲਰ ਹੈ, ਕਸਟਮਰ ਨੇ ਕਿਸੇ ਨੇ ਹੋਰ ਨੇ ਆਰਡਰ ਕਰ ਲਿਆ, ਠੀਕ ਹੈ, ਤੁਸੀਂ ਚਾਰ ਜਣੇ ਦੀ ਡਿਮਾਂਡ ਆ ਗਈ ਵੀ ਆਹੀ ਕਲਰ ਲੈਣਾ ਹੈ। ਇਸ ਕਰਕੇ ਆਨਲਾਈਨ ਆਰਡਰ ਘੱਟ ਤੋਂ ਘੱਟ ਹਜ਼ਾਰ ਰੁਪਏ ਦਾ ਆਰਡਰ ਲਿੱਤਾ ਜਾਊਗਾ, ਠੀਕ ਹੈ ਜੀ, ਇਸ ਤੋਂ ਘੱਟ ਲਿੱਤਾ ਨਹੀਂ ਜਾਣਾ। ਇਹ ਹੈਗਾ ਹੈਵੀ ਹੈਂਡ ਵਰਕ, ਰੇਟ ਰਹਿਣਾ ਚੈਲੰਜ ਨਾਲ ਗਾਰੰਟੀ, ਕੰਨ ਖੋਲ ਕੇ ਸੁਣ ਲਓ, ਸਿਰਫ ਔਰ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ ਰਿਟੇਲ ਪ੍ਰਾਈਸ। ਹੋਲਸੇਲ ਦੇ ਚ ਆਪਾਂ ਹੋਰ ਵੀ ਘੱਟ ਲਾ ਕੇ ਦੇਵਾਂਗੇ, ਠੀਕ ਹੈ ਜੀ। ਗੱਲ ਧਿਆਨ ਨਾਲ ਸੁਣ ਲਓ, ਤਿੰਨ ਸੌ ਨੜਿੰਨਵੇਂ ਰੁਪਏ rate, retail price, single suit ਦਾ ਰੇਟ। ਜੇ ਕਿਸੇ ਭੈਣ ਨੇ ਹੋਲਸੇਲ ਚ ਲੈਣਾ ਹੈ, ਉਹਨੂੰ ਆਪਾਂ ਹੋਰ ਵੀ ਸਸਤਾ ਕਰਕੇ ਲਾ ਕੇ ਦਵਾਂਗੇ। ਡਿਜ਼ਾਈਨ ਤੁਸੀਂ ਚੈੱਕ ਕਰ ਹੀ ਲਿਆ, ਕੰਟਰਾਸਟ ਦੁਪੱਟਾ ਹੈ, ਠੀਕ ਹੈ। ਦੁਪੱਟਾ ਵੀ ਪੂਰਾ ਟੌਪ ਦਾ, ਹੈਵੀ ਵਰਕ ਦਾ, ਨਾ ਸੌਰੀ, ਦੁਪੱਟਾ ਲੈਸ ਵਰਕ ਦਾ। ਕੰ- ਕੈ- ਆਹ ਫੈਂਡੀ ਸਿਲਕ ਦੇ ਉੱਤੇ ਡਿਜ਼ਾਈਨ ਹੈ, ਸ਼ਿਫੂਨ ਫੈਂਡੀ, ਸਿਰਫ ਔਰ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ ਜੀ, ਠੀਕ ਹੈ ਜੀ। ਡਿਜ਼ਾਈਨ ਕਲਰ ਦੇਖੀਏ ਜੀ। ਘੱਟ ਤੋਂ ਘੱਟ ਤਿੰਨ ਸੂਟਾਂ ਦਾ ਆਰਡਰ ਰਹੂਗਾ, ਇਹ ਤੋਂ ਘੱਟ ਮੈਂ ਆਰਡਰ ਲੈਣਾ ਨਹੀਂਗਾ, ਠੀਕ ਹੈ ਜੀ। ਤਿੰਨ ਸੂਟਾਂ ਦਾ ਆਰਡਰ ਘੱਟ ਲੈਣਾ ਨਹੀਂ ਮੈਨੇ। ਆਹ ਦੇਖੋ ਜੀ, ਪੂਰਾ ਹੈਵੀ ਡਿਜ਼ਾਈਨ। ਆਹ ਦੇਖੋ ਜੀ, ਪੂਰਾ ਹੈਵੀ ਡਿਜ਼ਾਈਨ। ਮਾਰਕੀਟ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਹਜ਼ਾਰ ਰੁਪਏ ਦਾ ਮਿਲਦਾ ਜੀ ਇਹ। ਮਾਰਕੀਟ ਦੇ ਵਿੱਚ ਇਹ ਹਜ਼ਾਰ ਰੁਪਏ ਦਾ ਸੂਟ ਮਿਲਦਾ ਹੈ, ਠੀਕ ਹੈ ਜੀ। ਮੈਂ ਤੁਹਾਨੂੰ ਅੱਧੇ ਚੋਂ ਅੱਧਾ ਰੇਟ ਲਾ ਕੇ ਦੇਣਾ, ਸਿਰਫ ਔਰ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ ਦਾ, ਠੀਕ ਹੈ ਜੀ। ਸਿਰਫ ਔਰ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ ਦਾ। ਬੜੇ ਬੜੇ ਦੁਕਾਨਦਾਰਾਂ ਦਾ ਬੜੇ ਬੜੇ ਦੁਕਾਨਦਾਰਾਂ ਅੱਠ ਸੌ ਪਚਾਸੀ ਰੁਪਏ, ਅੱਠ ਸੌ ਪਚਾਨਵੇਂ ਰੁਪਏ ਦਾ ਇਦਾਂ ਪਾਇਆ ਹੋਇਆ ਹੈ, ਠੀਕ ਹੈ ਜੀ। ਕੰਟਰਾਸਟ ਦੁਪੱਟਾ, ਕੱਪੜਾ ਪੂਰਾ ਹੈਵੀ, ਵਧੀਆ ਵਾਲੀ ਕੁਆਲਿਟੀ। ਆ ਦੇਖੋ, ਟੌਪ ਦੀ ਕੁਆਲਿਟੀ ਹੈ। ਜਿਹੜਾ ਮਾਰਕੀਟ 'ਚ ਪਲੇਨ ਸੂਟ ਪੰਜ ਸੌ ਰੁਪਏ ਦਾ ਮਿਲਦਾ ਹੈ, ਪਲੇਨ ਸੂਟ ਪੰਜ ਸੌ ਰੁਪਏ ਦਾ ਮਿਲਦਾ ਮਾਰਕੀਟ ਦੇ 'ਚ ਇਹ ਵਾਲਾ, ਠੀਕ ਹੈ ਜੀ। ਮੈਂ ਵਿਦ ਤੁਹਾਨੂੰ work, with hand work, with ਦੁਪੱਟਾ ਨਾਲ ਲੈਸ, ਰੇਟ ਕੀ ਲਗਾ ਕੇ ਦੇ ਰਿਹਾ? ਸਿਰਫ ਔਰ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ? ਦੁਪੱਟੇ ਕੰਟਰਾਸਟ ਹੋਣਗੇ। ਪਹਿਲਾਂ ਦੱਸਦਾ, ਤਿੰਨ ਸੌ ਨੜਿੰਨਵੇਂ ਰੁਪਏ ਰੇਟ, ਰਿਟੇਲ ਪ੍ਰਾਈਸ ਹੈ। ਚਾਰ ਸੂਟਾਂ ਦਾ ਆਰਡਰ ਲਿੱਤਾ ਜਾਊ, ਤਿੰਨ ਸੂਟਾਂ ਦਾ ਆਰਡਰ ਲਿੱਤਾ ਜਾਊਗਾ, ਇਸ ਤੋਂ ਘੱਟ ਆਰਡਰ ਨਹੀਂ ਲਿੱਤਾ ਜਾ ਸਕਦਾ। ਜੇ ਤੁਸੀਂ ਤਿੰਨ ਸੂਟ ਮੰਗਾਉਣੇ ਨੇ ਤਾਂ ਛੇ ਸੂਟਾਂ ਦੀਆਂ ਫੋਟੋਆਂ ਭੇਜਿਓ, ਮੈਂ ਪਹਿਲਾਂ ਦੱਸਦਾ, ਤਾਂ ਕਿ ਸਾਨੂੰ ਕਈ ਵਾਰ ਇਦਾਂ ਹੋ ਜਾਂਦਾ ਹੈ ਵੀ ਕਸਟਮਰ ਕਹਿੰਦਾ ਸਾਨੂੰ ਆਹੀ ਸੂਟ ਲੈਣਾ ਹੈ, ਇਹ ਵਿਕ ਗਿਆ, ਫਿਰ ਇਦਾਂ ਸਾਨੂੰ ਔਖਾ ਹੋ ਜਾਂਦਾ। ਕਲਰ, ਡਿਜ਼ਾਈਨ, ਰੰਗ ਚੇਂਜ ਹੋ ਸਕਦਾ ਹੈ। ਤੇ ਮੈਂ ਤੁਹਾਨੂੰ ਪਹਿਲਾਂ ਦੱਸਦਾ ਮੈਂ ਤਿੰਨ ਸੌ ਨੜਿੰਨਵੇਂ ਰੁਪਏ ਦਾ, ਠੀਕ ਹੈ ਜੀ। ਮੈਂ ਫੇਰ ਦੱਸਦਾ ਮੈਂ, ਕਈ ਵਾਰ ਕਸਟਮਰ ਕਹਿਣ ਲੱਗਦਾ ਵੀ ਅਸੀਂ ਤਾਂ ਆਹੀ ਕਲਰ ਲੈਣਾ, ਇਹਦਾ ਇੱਕ ਰੰਗ ਹੈ, ਠੀਕ ਹੈ ਜੀ। ਤੇ ਕਸਟਮਰ ਕਹੂਗਾ ਸਾਨੂੰ ਤਾਂ ਆਹੀ ਚਾਹੀਦਾ ਹੈ। ਜੇ ਆਨਲਾਈਨ ਮੰਗਾਉਣਾ ਤਾਂ ਤਿੰਨ ਸੌ ਨੜਿੰਨਵੇਂ ਰੁਪਏ ਦਾ ਸੂਟ ਹੈ, ਹੈਂਡ ਵਰਕ ਵਾਲਾ ਸੂਟ ਹੈ, ਹੈਵੀ ਵਰਕ ਹੈ, ਕੱਪੜਾ ਪੂਰਾ ਟੌਪ ਦਾ, ਸਿਰਫ ਔਰ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ ਦੇ ਵਿੱਚ, ਠੀਕ ਹੈ। ਡਿਜ਼ਾਈਨ ਕਲਰ ਐਸੇ ਕਿ ਤੁਸੀਂ ਸੁਣ ਕੇ ਹੈਰਾਨ ਰਹਿ ਰਹਿ ਜਾਓਗੇ, ਠੀਕ ਹੈ ਜੀ। ਤੇ ਇੱਕ ਆਹ ਵਾਲਾ ਡਿਜ਼ਾਈਨ ਜੀ, ਮਾਰਕੀਟ ਦੇ ਵਿੱਚ ਤੁਹਾਨੂੰ ਪਤਾ ਹੈ ਪੰਦਰਾਂ ਸੌ ਰੁਪਏ ਦਾ, ਮਾਰਕੀਟ ਦੇ ਵਿੱਚ ਪੰਦਰਾਂ ਸੌ ਰੁਪਏ ਦਾ ਮਿਲਦਾ ਜੀ ਆਹ ਵਾਲਾ ਸੂਟ, ਠੀਕ ਹੈ ਜੀ। ਮਾਰਕੀਟ ਦੇ ਵਿੱਚ ਪੰਦਰਾਂ ਸੌ ਰੁਪਏ ਦਾ ਮਿਲਦਾ ਹੈ, ਪੂਰਾ ਹੈਵੀ ਵਰਕ, ਛੇ ਮੀਟਰ ਕੱਪੜਾ ਹੋਊਗਾ ਜੀ। ਮੈਂ ਪਹਿਲਾਂ ਦੱਸਦਾ, ਪੰਜ ਮੀਟਰ ਕੱਪੜਾ ਨਹੀਂ ਹੋਣਾ, ਛੇ ਮੀਟਰ ਕੱਪੜਾ ਹੋਊਗਾ। ਹੈਂਡ ਵਰਕ ਵਾਲਾ ਡਿਜ਼ਾਈਨ ਹੈ, ਠੀਕ ਹੈ ਜੀ। ਹੈਂਡ ਵਰਕ ਵਾਲਾ ਡਿਜ਼ਾਈਨ ਹੈ, ਠੀਕ ਹੈ। ਵਿਦ ਦੁਪੱਟੇ ਉੱਤੇ ਵਰਕ ਹੈ ਜੀ, ਠੀਕ ਹੈ ਜੀ। ਵਿਦ ਦੁਪੱਟੇ ਉੱਤੇ ਵਰਕ ਹੈ, ਠੀਕ ਹੈ ਜੀ। ਦੁਪੱਟੇ ਉੱਤੇ ਵਰਕ ਹੈ, ਵਿਦ ਕੱਟ ਵਰਕ ਹੈ, ਠੀਕ ਹੈ ਜੀ। ਦੁਪੱਟੇ ਉੱਤੇ ਵਰਕ ਹੈ, ਵਿਦ ਦੁਪੱਟੇ ਉੱਤੇ ਵਰਕ ਹੈ। ਰੇਟ ਰਹਿਣਾ ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ ਰਿਟੇਲ ਪ੍ਰਾਈਸ। ਹੋਲਸੇਲ ਦੇ ਵਿੱਚ ਆਪਾਂ ਤੁਹਾਨੂੰ ਹੋਰ ਵੀ ਡਿਸਕਾਊਂਟ ਕਰਕੇ ਦੇਵਾਂਗੇ, ਠੀਕ ਹੈ ਜੀ। ਸਿਰਫ ਔਰ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ ਦਾ, ਠੀਕ ਹੈ ਜੀ। ਇਹਦੇ 'ਚ ਚਾਰ ਰੰਗ ਨੇ। ਜੇ ਆਨਲਾਈਨ ਮੰਗਾਉਣਾ ਹੈ, ਆਨਲਾਈਨ ਦੇ ਵਿੱਚ ਤਿੰਨ ਸੂਟ ਭੇਜੇ ਜਾਣਗੇ, ਇਸ ਤੋਂ ਘੱਟ ਸਿੰਗਲ ਸੂਟ ਨਹੀਂ ਭੇਜ ਸਕਦਾ, ਠੀਕ ਹੈ ਜੀ। ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਦੱਸਦਾ, ਚਾਰ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਆਹ ਲੈ ਫੜਾਓ ਜੀ। ਇੱਕ ਆਹ ਵੀ ਹੈਂਡ ਵਰਕ ਡਿਜ਼ਾਈਨ ਹੈ ਜੀ। ਆਹ ਦੇਖੋ ਜੀ, ਇਹ ਪੂਰਾ ਹੈਵੀ ਵਰਕ ਹੈ, ਮਾਡਲ ਵਾਲਾ ਪੀਸ ਹੈ, ਵਿਦ ਦੁਪੱਟੇ ਉੱਤੇ ਵਰਕ ਹੈ। ਰੇਟ ਰਹਿਣਾ ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ। ਮੇਰੀ ਇੱਕ ਗੱਲ ਸੁਣ ਲਓ, ਕਈ ਵਾਰ ਗਲਤੀ ਨਾਲ ਕਿਹਾ ਜਾਂਦਾ ਹੈ, ਜਿਹੜਾ ਦੁਪੱਟੇ ਨਾਲ ਵਰਕ ਵਾਲਾ ਹੈ, ਉਹ ਤਾਂ ਪਊਗਾ ਚਾਰ ਸੌ ਨੜਿੰਨਵੇਂ ਰੁਪਏ ਦਾ, ਜਿਹੜਾ ਹੈਗਾ ਦੁਪੱਟੇ ਵਾਲਾ ਲੈਸ ਵਾਲਾ, ਉਹ ਪਊਗਾ ਤਿੰਨ ਸੌ ਨੜਿੰਨਵੇਂ ਰੁਪਏ ਦਾ। ਹੈਂਡ ਵਰਕ ਵਾਲੇ ਸੂਟ ਨੇ, ਹੈਵੀ ਕੱਪੜਾ ਲੱਗਿਆ, ਪੂਰਾ ਟੌਪ ਦਾ ਕੱਪੜਾ। ਰੇਟ ਰਹਿਣਾ ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ ਜੀ, ਠੀਕ ਹੈ ਜੀ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਬਹੁਤ ਜ਼ਿਆਦਾ। ਪਰ ਪਰ ਜਿਨ੍ਹਾਂ ਨੇ ਆਰਡਰ ਵੀ ਕਰਨਾ ਹੈ ਜਾਂ ਦੁਕਾਨ ਤੇ ਵੀ ਆ ਕੇ ਲੈਣਾ ਹੈ, ਮੇਰੀ ਇੱਕ ਬੇਨਤੀ ਹੈ, ਗੱਲ ਧਿਆਨ ਨਾਲ ਸੁਣ ਲਿਓ। ਜਿਹਨੇ ਆਰਡਰ ਵੀ ਕਰਨਾ ਹੈ ਔਰ ਦੁਕਾਨ ਤੇ ਵੀ ਆ ਕੇ ਲੈ ਕੇ ਜਾਣਾ ਹੈ, ਤਾਂ ਮੈਂ ਇੱਕ ਚੀਜ਼ ਜ਼ਰੂਰ ਦੇਖਾਂਗੇ, ਉਹਦਾ ਸ਼ੇਅਰ ਕੀਤੀ ਹੋਵੇ ਵੀਡੀਓ ਨੂੰ ਔਰ ਚੈਨਲ ਨੂੰ ਆਪਣਾ ਸਬਸਕ੍ਰਾਈਬ ਕੀਤਾ ਹੋਵੇ। ਇਹ ਉਹਨਾਂ ਲਈ ਆਫਰ ਹੈ, ਮੈਂ ਪਹਿਲਾਂ ਦੱਸਦਾ, ਜਿਹੜਾ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ ਔਰ ਵੀਡੀਓ ਨੂੰ ਫੋਲੋ ਕਰਕੇ ਆਊਗਾ, ਰੇਟ ਦੀ ਪੂਰੀ ਫੁੱਲ ਗਾਰੰਟੀ।
ਆਹ ਦੇਖੋ ਜੀ, ਫੈਂਡੀ ਦੇ ਉੱਤੇ ਹੀ, ਫੈਂਡੀ ਦੇ ਉੱਤੇ ਆ ਗਿਆ ਸੂਟ, ਜਿਹੜੀ ਫੈਂਡੀ ਮਾਰਕੀਟ 'ਚ ਪੰਜ ਸੌ ਰੁਪਏ ਪਲੇਨ ਦਿੰਦੇ ਨੇ, ਠੀਕ ਹੈ ਜੀ। ਜਿਹੜੀ ਮਾਰਕੀਟ 'ਚ ਫੈਂਡੀ ਦਿੰਦੇ ਨੇ ਪੰਜ ਸੌ ਰੁਪਏ ਦੀ ਪਲੇਨ, ਠੀਕ ਹੈ ਜੀ। ਫੈਂਡੀ ਦਾ ਸੂਟ, ਫੈਂਡੀ ਪਲੇਨ ਹੈਂਡ ਵਰਕ ਵਾਲੀ, ਠੀਕ ਹੈ ਜੀ। ਪੰਜ ਸੌ ਰੁਪਏ ਦਾ ਸੂਟ ਦਿੰਦੇ ਨੇ ਮਾਰਕੀਟ ਦੇ ਵਿੱਚ, ਠੀਕ ਹੈ ਜੀ। ਆਪਾਂ ਤੁਹਾਨੂੰ ਨਾਲ ਲਗਾ ਕੇ ਦਵਾਂਗੇ ਫੈਂਡੀ ਦਾ ਦੁਪੱਟਾ, ਠੀਕ ਹੈ ਜੀ। ਫੈਂਡੀ ਦਾ ਦੁਪੱਟਾ with work, rate challenge, rate challenge, rate challenge, ਠੀਕ ਹੈ। ਰੇਟ ਕੀ ਲੈ ਕੇ ਆਏ ਆਪਾਂ ਤੁਹਾਡੇ ਲਈ? ਸਿਰਫ ਔਰ ਸਿਰਫ ਪੰਜ ਸੌ ਨੜਿੰਨਵੇਂ ਰੁਪਏ। ਰੇਟ ਸੁਣ ਲਓ, ਰੇਟ ਕੀ ਲੈ ਕੇ ਆਏ? ਸਿਰਫ ਔਰ ਸਿਰਫ ਪੰਜ ਸੌ ਨੜਿੰਨਵੇਂ ਰੁਪਏ ਵਿਦ ਹੈਂਡ ਵਰਕ, ਠੀਕ ਹੈ ਜੀ। ਗੱਲ ਨੂੰ ਧਿਆਨ ਨਾਲ ਸੁਣ ਲਿਓ, ਜਿਹੜਾ ਮਾਰਕੀਟ ਦੇ ਵਿੱਚ ਹੈਂਡ ਵਰਕ ਦਾ, ਸੌਰੀ, ਜਿਹੜਾ ਮਾਰਕੀਟ ਦੇ ਵਿੱਚ ਫੈਂਡੀ ਦਾ ਸੂਟ ਪੰਜ ਸੌ ਦਾ ਪਲੇਨ ਮਿਲਦਾ ਹੈ, ਜਿਹੜਾ ਮਾਰਕੀਟ ਦੇ ਵਿੱਚ ਫੈਂਡੀ ਦਾ ਪਲੇਨ ਸੂਟ ਮਿਲਦਾ ਹੈ ਪੰਜ ਸੌ ਰੁਪਏ ਦਾ, ਆਪਾਂ ਤੁਹਾਨੂੰ with Fendi the suit with hand work, with ਦੁਪੱਟੇ ਉੱਤੇ ਵਰਕ, ਫੈਂਡੀ ਦਾ ਦੁਪੱਟਾ, ਠੀਕ ਹੈ ਜੀ, ਲਗਾ ਕੇ ਦਵਾਂਗੇ ਸਿਰਫ ਔਰ ਸਿਰਫ ਪੰਜ ਸੌ ਨੜਿੰਨਵੇਂ ਰੁਪਏ ਦਾ। ਇਹਦੇ 'ਚ ਕਲਰ ਚਾਰਟ ਦੇਖ ਲਓ, ਇੱਕ ਇਹ ਕਲਰ ਆ ਗਿਆ ਜੀ, ਇੱਕ ਇਹਦੇ 'ਚ ਕਲਰ ਆ ਗਿਆ ਫੈਂਡੀ। ਫੈਂਡੀ ਜਿਹੜੀ ਮਾਰਕੀਟ ਦੇ ਵਿੱਚ ਦੁਪੱਟਾ ਸੂਟ ਪਲੇਨ ਦਾ ਵੀ ਪੰਜ ਸੌ ਰੁਪਏ ਰੇਟ ਹੈ, ਕੱਲਾ ਪਲੇਨ ਦਾ ਪੰਜ ਸੌ ਦਾ ਰੇਟ ਹੈ। ਆਪਾਂ ਤੁਹਾਨੂੰ ਦੁਪੱਟਾ ਵੀ ਲਾ ਕੇ ਦਵਾਂਗੇ, ਸੂਟ ਵੀ ਦਵਾਂਗੇ, ਹੈਂਡ ਵਰਕ ਵੀ ਦਵਾਂਗੇ, ਵਿਦ ਵਰਕ ਵੀ ਦਵਾਂਗੇ। ਰੇਟ ਕੀ ਲਗਾ ਕੇ ਦਵਾਂਗੇ? ਸਿਰਫ ਔਰ ਸਿਰਫ ਪੰਜ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ, ਪੰਜ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਪੰਜ ਸੌ ਨੜਿੰਨਵੇਂ ਰੁਪਏ ਵਿੱਚ ਮਾਲ ਮਿਲ ਜੂ ਜਿੰਨਾ ਮਰਜੀ। ਤੇ ਹੁਣ ਆਪਾਂ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਣੇ ਆ। ਦੇਖੋ ਜੀ, ਆਪਾਂ ਇੱਕ ਹੋਰ ਤੁਹਾਡੇ ਲਈ ਲੈ ਕੇ ਆਏ ਹੈਂਡ ਵਰਕ ਦਾ, ਠੀਕ ਹੈ ਜੀ। ਫੈਂਡੀ ਦੇ ਉੱਤੇ ਵਰਕ ਵਿਦ ਫੈਂਡੀ ਦਾ ਦੁਪੱਟਾ, ਠੀਕ ਹੈ ਜੀ। ਫੈਂਡੀ ਦਾ ਦੁਪੱਟਾ, ਦੁਪੱਟੇ ਉੱਤੇ ਵਰਕ ਵਿਦ ਸੂਟ ਦੇ ਉੱਤੇ ਵਰਕ ਵਿਦ ਹੈਂਡ ਵਰਕ, ਠੀਕ ਹੈ ਜੀ। ਵਿਦ ਫੈਂਡੀ ਸਿਲਕ ਦਾ ਸੂਟ, ਕਲਰ ਡਿਮਾਂਡਡ ਹੈ ਪੂਰੀ, ਠੀਕ ਹੈ ਜੀ। ਰੇਟ ਰਹਿਣਾ ਸਿਰਫ ਔਰ ਸਿਰਫ ਪੰਜ ਸੌ ਨੜਿੰਨਵੇਂ ਰੁਪਏ। ਰੇਟ ਦੀ ਜਿਵੇਂ ਤੁਹਾਨੂੰ ਪਤਾ ਆਪਣਾ ਚੈਲੰਜ ਹੁੰਦਾ ਰੇਟ ਦਾ, ਠੀਕ ਹੈ ਜੀ। ਰੇਟ ਦਾ ਹੁੰਦਾ ਚੈਲੰਜ ਆ। ਦੇਖੋ ਪਿੰਕ ਕਲਰ ਫੈਂਡੀ ਦੇ ਉੱਤੇ, ਠੀਕ ਹੈ। ਰੇਟ ਦਾ ਉਹ ਚੈਲੰਜ ਹੈ, ਰੇਟ ਰਹੂ ਸਿਰਫ ਔਰ ਸਿਰਫ ਪੰਜ ਸੌ ਨੜਿੰਨਵੇਂ ਰੁਪਏ। ਰੇਟ ਰਹੂਗਾ ਪੰਜ ਸੌ ਨੜਿੰਨਵੇਂ ਰੁਪਏ। ਮੈਂ ਪਹਿਲਾਂ ਇੱਕ ਗੱਲ ਕਲੀਅਰ ਕਰਦਾ, ਜਿਹਨੇ ਚਾਰ ਸੂਟ ਮੰਗਾਉਣੇ ਨੇ ਉਹਨੂੰ ਪ- ਕਰਨੀਆਂ ਪੈਣਗੀਆਂ ਅੱਠ ਫੋਟੋ ਸੈਂਡ, ਜਿਹਨੇ ਅੱਠ ਮੰਗਾਉਣੇ ਨੇ ਉਹਨੂੰ ਫੋਟੋ ਸੈਂਡ ਕਰਨੀਆਂ ਪੈਣਗੀਆਂ ਸੋਲਾਂ, ਜਿਹਨੇ ਸੋਲਾਂ ਮੰਗਾਉਣੀਆਂ ਨੇ ਉਹਨੂੰ ਫੋਟੋ ਸੈਂਡ ਕਰਨੀਆਂ ਪੈਣਗੀਆਂ ਬੱਤੀ, ਠੀਕ ਹੈ ਜੀ। ਕਿਉਂਕਿ ਰੀਜ਼ਨ ਇਹ ਕਿ ਜਿਹੜੇ ਤੁਸੀਂ ਸਿਲੈਕਟਡ ਕਰਕੇ ਭੇਜ ਦੋਗੇ, ਅਸੀਂ ਜਿਹੜਾ ਵੀ ਸਾਡੇ ਲਈ ਸਟਾਕ ਹੋਊਗਾ, ਅਸੀਂ ਤੁਹਾਨੂੰ ਉਹ ਸਟਾਕ ਦੇ ਵਿੱਚ ਮਾਲ ਦੇ ਸਕਾਂਗੇ, ਠੀਕ ਹੈ ਜੀ। ਮਾਲ ਸਟਾਕ ਕਲੀਅਰ ਹੋ ਜਾਂਦਾ। ਮੈਂ ਇੱਕ ਗੱਲ ਹੋਰ ਵੀ ਕਲੀਅਰ ਕਰ ਦਵਾਂ, ਜਿਹਨੇ ਵੀ ਆਨਲਾਈਨ ਮੰਗਾਉਣਾ ਹੈ ਜਾਂ ਦੁਕਾਨ ਤੇ ਆ ਕੇ ਮੰਗਾਉਣਾ ਹੈ, ਉਹਨਾਂ ਤੋਂ ਸਕਰੀਨਸ਼ਾਟ ਲਿੱਤੀ ਜਾਊਗੀ ਕਿ ਤ- ਤੁਹਾਨੇ ਸਾਡਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੈ, ਕਿ ਤੁਹਾਡੀ ਵੀਡੀਓ ਸ਼ੇਅਰ ਕੀਤੀ ਹੋਈ ਹੈ। ਇਹ ਅਸੀਂ ਜ਼ਰੂਰ ਦੇਖ ਕੇ ਦਵਾਂਗੇ। ਇਹ ਆਫਰ ਉਹਨਾਂ ਲਈ ਹੈ, ਠੀਕ ਹੈ ਜੀ। ਇਹ ਆਫਰ ਰਹਿਣੀ ਹੈ ਸੰਡੇ ਤੱਕ। ਮੈਂ ਪਹਿਲਾਂ ਦੱਸਦਾ, ਅੱਜ ਹੈਗਾ ਅ, ਬੁੱਧਵਾਰ, ਠੀਕ ਹੈ ਜੀ। ਅੱਜ ਹੈਗਾ ਬੁੱਧਵਾਰ, ਇਹ ਆਪਣੀ ਪੰਜ ਦਿਨਾਂ ਦੀ ਆਫਰ ਹੈ, ਸੰਡੇ ਤੱਕ ਸਪੈਸ਼ਲ ਸੇਲ ਲੱਗ ਚੁੱਕੀ ਹੈ, ਠੀਕ ਹੈ। ਫਾਇਦਾ ਵੱਧ ਤੋਂ ਵੱਧ ਉਠਾ ਲਓ ਸੰਡੇ ਤੱਕ। ਸਿਰਫ ਔਰ ਸਿਰਫ ਪੰਜ ਸੌ ਨੜਿੰਨਵੇਂ। ਮਾਰਕੀਟ ਦੇ ਵਿੱਚ ਪੰਦਰਾਂ ਸੌ ਰੁਪਏ ਦਾ, ਆਪਣੇ ਲਵੇ ਲੈ ਜਾਓ ਪੰਜ ਸੌ ਨੜਿੰਨਵੇਂ ਰੁਪਏ ਦਾ। ਰੇਟ ਦਾ ਚੈਲੰਜ ਨਾਲ ਗਾਰੰਟੀ, ਠੀਕ ਹੈ ਜੀ। ਰੇਟ ਦੀ ਚੈਲੰਜ ਨਾਲ ਗਾਰੰਟੀ, ਠੀਕ ਹੈ ਜੀ। ਜਿਵੇਂ ਕਿ ਆਪਾਂ ਤੁਹਾਨੂੰ ਪਤਾ ਹੈ, ਹਰ ਇੱਕ ਕਸਟਮਰ ਨੂੰ ਆਪਾਂ ਪੂਰੀ ਟੌਪ ਦੀ ਆਈਟਮ ਦੇਈਦੀ ਹੈ। ਆਹ ਦੇਖੋ, ਗਲਾਸ ਔਰਗੰਜਾ, ਠੀਕ ਹੈ ਜੀ, ਗਲਾਸ ਔਰਗੰਜਾ। ਆਹ ਦੇਖੋ ਜੀ, ਗਲਾਸ ਔਰਗੰਜਾ ਉੱਤੇ ਪੂਰਾ ਹੈਵੀ ਮਾਡਲ ਵਾਲਾ ਪੀਸ ਹੈ, ਠੀਕ ਹੈ ਜੀ। ਮਾਡਲ ਵਾਲਾ ਪੀਸ, ਹੈਵੀ ਹੈਂਡ ਵਰਕ ਹੈ, ਠੀਕ ਹੈ ਜੀ। ਹੈਵੀ ਹੈਂਡ ਵਰਕ ਆ ਦੇਖੋ, ਠੀਕ ਹੈ ਜੀ। Heavy, totally heavy hand work ਹੈ, ਠੀਕ ਹੈ ਜੀ। ਵਿਦ ਬਾਜੂ ਉੱਤੇ ਵਰਕ ਹੈ, ਠੀਕ ਹੈ। ਬਾਜੂ ਉੱਤੇ ਵੀ ਹੈਂਡ ਵਰਕ ਹੈ, ਠੀਕ ਹੈ ਜੀ। ਬਾਜੂ ਉੱਤੇ ਵੀ ਹੈਂਡ ਵਰਕ ਹੈ, ਹੈਵੀ ਵਰਕ ਹੈ। ਇਹ ਰੇਟ ਲਗਾ ਕੇ ਦੇਣਾ ਆਪਾਂ ਤੁਹਾਨੂੰ ਅੱਠ ਸੌ ਨੜਿੰਨਵੇਂ ਰੁਪਏ। ਇਹ ਲਗਾ ਕੇ ਦੇਣਾ ਦੁਪੱਟੇ ਉੱਤੇ ਵਰਕ। ਰੇਟ ਲਗਾ ਕੇ ਦੇਣਾ ਆਪਾਂ ਤੁਹਾਨੂੰ ਅੱਠ ਸੌ ਨੜਿੰਨਵੇਂ ਰੁਪਏ। ਰੇਟ ਦੀ ਉਹ ਚੈਲੰਜ ਨਾਲ ਗਾਰੰਟੀ, ਠੀਕ ਹੈ ਜੀ। ਰੇਟ ਦੀ ਉਹ ਚੈਲੰਜ ਨਾਲ ਗਾਰੰਟੀ। ਵੀਡੀਓ ਮਾਡਲ ਵਾਲੇ ਪੀਸ ਨੇ, ਫਾਇਦਾ ਵੱਧ ਤੋਂ ਵੱਧ ਉਠਾ ਲਓ। Anam Cloth house ਤੇ ਆਉਣਾ ਹੈ। ਕਈ ਬੰਦੇ ਪੁੱਛਣੇ ਤੁਹਾਡੀ ਲੋਕੇਸ਼ਨ ਕਿੱਥੇ ਹੈ। ਸਾਡੀ ਜਿਹੜੀ ਲੋਕੇਸ਼ਨ ਹੈ, Mandi Ahmedgarh, Dhurkot chowk, Chhapar road, ਜਿੱਥੇ ਕਿ Punjab ਦਾ ਸਭ ਤੋਂ ਵੱਡਾ ਮੇਲਾ ਲੱਗਦਾ ਹੈ। ਛਪਾਰ ਰੋਡ, ਛਪਾਰ ਦਾ ਸਭ ਨੂੰ ਪਤਾ ਹੀ, ਠੀਕ ਹੈ ਜੀ, ਛਪਾਰ ਰੋਡ ਤੇ ਲੁਧਿਆਣਾ ਔਰ ਮਲੇਰਕੋਟਲਾ ਦੇ ਬਿਲਕੁਲ ਸੈਂਟਰ ਦੇ ਵਿੱਚ ਆਪਣੀ ਦੁਕਾਨ ਪੈਂਦੀ ਹੈ, ਠੀਕ ਹੈ ਬਾਈ ਜੀ। ਇੱਧਰ ਨੂੰ ਨਿਗਾਹ ਮਰਵਾਓ ਜੀ। ਆਹ ਦੇਖੋ ਜੀ, ਇੱਕੇ ਚ ਆਹ ਕਲਰ ਹੋਊਗਾ, ਠੀਕ ਹੈ ਜੀ। ਇੱਕੇ ਚ ਆਹ ਕਲਰ ਹੋਊਗਾ। ਕਲਰ ਡਿਜ਼ਾਈਨ ਪੂਰੇ ਟੌਪ ਦੇ ਮਿਲ ਜਾਣਗੇ। ਮਾਲ ਸਟਾਕ ਬਹੁਤ ਆ ਚੁੱਕਿਆ ਹੈ। ਜਿਹਨੇ ਫਾਇਦਾ ਲੈਣਾ, ਵੱਧ ਤੋਂ ਵੱਧ ਦੁਕਾਨ ਤੇ ਛੇਤੀ ਤੋਂ ਛੇਤੀ ਵਿਜ਼ਿਟ ਕਰੋ ਔਰ ਜਿਹਨੇ ਆਨਲਾਈਨ ਮੰਗਾਉਣਾ, ਛੇਤੀ ਤੋਂ ਛੇਤੀ ਆਰਡਰ ਕਰੋ, ਤਾਂ ਕਿ ਮਾਲ ਕਲੀਅਰ ਹੋ ਗਿਆ ਫਿਰ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਕਿਉਂਕਿ ਹੋ ਸਕਦਾ ਹੈ ਕਿ ਇਹ ਅੱਜ ਹੀ ਸਟਾਕ ਕਲੀਅਰ ਹੋ ਜਾਵੇ, ਹੋ ਸਕੇ ਤਾਂ ਕੱਲ੍ਹ ਹੋ ਜਾਵੇ, ਠੀਕ ਹੈ ਜੀ। ਤੇ ਇਸ ਕਰਕੇ ਸਾਡੀ ਰਿਕੁਐਸਟ ਹੈ ਵੀ ਮਾਲ ਦੀ ਸੇਲ ਜਦ ਤੱਕ ਹੁੰਦੀ ਹੈ, ਜਦ ਤੱਕ ਸਾਡੇ ਲਈ ਸਟਾਕ ਹੁੰਦਾ ਹੈ। ਆ ਗਿਆ ਹੈਵੀ ਡਿਜ਼ਾਈਨ ਇੱਕ ਹੋਰ ਜੀ, ਠੀਕ ਹੈ ਜੀ। ਹੈਵੀ ਡਿਜ਼ਾਈਨ ਹੋਰ ਆ ਗਿਆ। ਆ ਦੇਖੋ ਜੀ, ਫੈਂਡੀ ਤੇ। ਫੈਂਡੀ ਦੀ ਤੁਹਾਨੂੰ ਪਤਾ ਹੀ ਹੈ, ਡਿਮਾਂਡ ਇੰਨੀ ਜ਼ਿਆਦਾ, ਇੰਨੀ ਜ਼ਿਆਦਾ ਡਿਮਾਂਡ ਹੈ ਨਾ ਜੀ, ਜਿੰਨੀ ਕਹਿ ਦੋ। ਆਹ ਦੇਖੋ ਜੀ, ਹੈਵੀ ਹੈਂਡ ਵਰਕ ਜੀ, ਠੀਕ ਹੈ ਜੀ। ਹੈਵੀ ਹੈਂਡ ਵਰਕ, ਕੱਪੜਾ ਲੱਗਿਆ ਹੋਊਗਾ ਸੱਤ ਮੀਟਰ, ਛੇ ਮੀਟਰ, ਠੀਕ ਹੈ ਜੀ। ਕੱਪੜਾ ਲੱਗਿਆ ਹੋਊਗਾ ਛੇ ਮੀਟਰ, ਸੱਤ ਮੀਟਰ ਫੈਂਡੀ ਦਾ ਵਿਦ ਹੈਂਡ ਵਰਕ, ਠੀਕ ਹੈ ਜੀ। ਵਿਦ ਦੁਪੱਟੇ ਉੱਤੇ ਵਰਕ। ਰੇਟ ਰਹਿਣਾ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਕਲਰ ਡਿਜ਼ਾਈਨ ਪੂਰੇ ਟੌਪ ਦੇ, ਪੂਰਾ ਸਿਰਾ ਡਿਜ਼ਾਈਨ ਕਲਰ, ਠੀਕ ਹੈ ਜੀ। ਕਲਰ ਡਿਜ਼ਾਈਨ ਪੂਰੇ ਸਿਰੇ ਦੇ ਹੋਣਗੇ। ਰੇਟ ਹੋਊਗਾ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਨੌਂ ਸੌ ਨੜਿੰਨਵੇਂ ਰੁਪਏ ਰੇਟ ਰਹਿਣਾ ਹੈ। ਰੇਟ ਰਹਿਣਾ ਉਹਦੇ ਲਈ ਹੈ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ। ਇੱਕ ਆਹ ਦੇਖੋ ਜੀ, ਉਹ ਪਿਓਰ ਵਾਲੇ ਵੀ ਸੂਟ ਫੜਾ ਦਿਓ।
ਆਹ ਦੇਖੋ ਜੀ, ਫੈਂਡੀ ਦੇ ਵਿੱਚ, ਫੈਂਡੀ ਦੇ ਵਿੱਚ ਤੁਹਾਨੂੰ ਪਤਾ ਹੈ ਫੈਂਡੀ ਦਾ ਰੇਟ ਕੀ ਹੈ, ਸਭ ਕਸਟਮਰਾਂ ਨੂੰ ਪਤਾ ਵੀ ਫੈਂਡੀ ਕੀ ਰੇਟ ਵਿਕ ਰਹੀ ਹੈ, ਠੀਕ ਹੈ ਜੀ। ਫੈਂਡੀ ਦਾ ਸਭ ਨੂੰ, ਇਹ ਜਿੰਨੇ ਵੀ ਮੈਂਨੇ ਪ੍ਰਾਈਸ ਦੱਸੇ ਨੇ, ਮੈਂ ਇੱਕ ਗੱਲ ਕਲੀਅਰ ਕਰ ਦਵਾਂ, ਇਹ ਮੈਂਨੇ ਜਿੰਨੇ ਵੀ ਪ੍ਰਾਈਸ ਦੱਸੇ ਨੇ ਰਿਟੇਲ ਪ੍ਰਾਈਸ ਦੱਸੇ ਨੇ, ਹੋਲਸੇਲ ਦੇ ਵਿੱਚ ਹੋਰ ਵੀ ਘੱਟ ਕਰਕੇ ਲਗਾ ਕੇ ਦਊਂਗਾ। ਹੋਲਸੇਲ ਦੇ ਵਿੱਚ ਮੈਂ ਹੋਰ ਵੀ ਘੱਟ ਰੇਟ ਲਗਾ ਕੇ ਦਊਂਗਾ ਜਿੰਨੇ ਵੀ ਦੱਸੇ ਨੇ, ਠੀਕ ਹੈ ਜੀ। ਇਹ ਉਹਨਾਂ ਲਈ ਹੈ ਜਿਹੜੇ ਰਿਟੇਲ ਚ ਲੈਣਾ ਚਾਹੁੰਦੇ ਨੇ। ਛੇ ਮੀਟਰ ਸੱਤ ਮੀਟਰ ਕੱਪੜਾ ਹੋਊਗਾ, ਹੈਵੀ ਹੈਂਡ ਵਰਕ ਹੈ, ਠੀਕ ਹੈ। ਸੂਟ ਤੇ ਵੀ ਹੈਵੀ ਵਰਕ ਹੈ, ਵਿਦ ਦੁਪੱਟੇ ਉੱਤੇ ਵੀ ਵਰਕ ਹੈ। ਰੇਟ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਡਾਰਕ ਚਾਰਟ ਹੈ, ਠੀਕ ਹੈ ਜੀ। ਮਾਲ ਜਿੰਨਾ ਕਹੋ ਓਨਾ ਮਿਲ ਜੂ। ਬਸ ਸਾਡੀ ਇੱਕ ਬੇਨਤੀ ਰਹਿੰਦੀ ਹੈ, ਕੰਮ ਇੰਨਾ ਕਰ ਦਿਆ ਕਰੋ ਕਿ ਵੀਡੀਓ ਨੂੰ ਸ਼ੇਅਰ ਕਰ ਲਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਬਸ ਰਿਕੁਐਸਟ, ਬਸ ਬੇਨਤੀ ਇਹੀ ਹੈ, ਠੀਕ ਹੈ ਜੀ। ਆਹ ਦੇਖੋ ਜੀ, ਜਿਹੜਾ ਹੁਣ ਮੈਂ ਤੁਹਾਨੂੰ ਆਹ ਸੂਟ ਦਿਖਾਉਣ ਜਾ ਰਿਹਾ ਨਾ ਜੀ, ਪਿਓਰ ਦਾ ਸੂਟ ਹੈ, ਨੈਚੁਰਲ ਓਰੀਜਨਲ ਵਿਸਕੋਸ ਵਾਲੀ ਨੈਚੁਰਲ ਕਰੇਪ। ਜੇ ਓਰੀਜਨਲ ਨਾ ਹੋਈ ਨਾ, ਓਰੀਜਨਲ ਨਾ ਹੋਈ, ਜੋ ਕਹੋਗੇ ਉਹ ਕਰੂੰਗਾ। ਫੜਾਈ ਕੁੜੀਏ। ਆ ਵੀ ਪਿਓਰ ਸਿਲਕ ਨੈਚੁਰਲ ਚ, ਠੀਕ ਹੈ ਜੀ। Pure natural crepe with pure ਚਨੂਨ ਦਾ ਦੁਪੱਟਾ। ਜੇ ਚਨੂਨ ਦਾ ਦੁਪੱਟਾ ਨਾ ਹੋਇਆ, ਜੇ ਚਨੂਨ ਦਾ ਦੁਪੱਟਾ ਨਾ ਹੋਇਆ ਤਾਂ ਪੰਜਾਹ ਹਜ਼ਾਰ ਰੁਪਏ ਇਨਾਮ। ਜੇ ਚਨੂਨ ਦਾ ਦੁਪੱਟਾ ਨਾ ਹੋਇਆ ਤਾਂ ਪੰਜਾਹ ਹਜ਼ਾਰ ਰੁਪਏ ਇਨਾਮ, ਠੀਕ ਹੈ ਜੀ। ਆ ਦੇਖੋ, ਪੂਰਾ ਹੈਵੀ ਵਰਕ, ਠੀਕ ਹੈ ਜੀ। ਆ ਦੇਖੋ, ਇਹ ਆਪਾਂ ਤੁਹਾਨੂੰ ਲਗਾ ਕੇ ਦੇਵਾਂਗੇ ਸਿਰਫ ਔਰ ਸਿਰਫ ਇੱਕ ਹਜ਼ਾਰ ਨੜਿੰਨਵੇਂ ਰੁਪਏ ਦਾ, ਠੀਕ ਹੈ ਜੀ। ਇਹ ਲਗਾ ਕੇ ਦੇਵਾਂਗੇ ਆਪਾਂ ਤੁਹਾਨੂੰ ਇੱਕ ਹਜ਼ਾਰ ਨੜਿੰਨਵੇਂ ਰੁਪਏ ਦਾ, ਪਿਓਰ ਵਿਸਕੋਸ ਚਨੂਨ ਦਾ ਦੁਪੱਟਾ, pure natural crepe hand work with salwar ਦੇ ਉੱਤੇ ਵਰਕ, ਵਿਦ ਸਲਵਾਰ ਦੇ ਉੱਤੇ work, colour design pure silk ਹੈ, ਪਿਓਰ ਸਿਲਕ, ਠੀਕ ਹੈ। ਵਿਸਕੋਸ ਵਾਲੀ, ਵਿਸਕੋਸ ਵਾਲੀ ਪਿਓਰ ਸਿਲਕ ਹੈ। ਰੇਟ ਰਹਿਣਾ ਸਿਰਫ ਔਰ ਸਿਰਫ ਇੱਕ ਹਜ਼ਾਰ ਨੜਿੰਨਵੇਂ ਰੁਪਏ, ਠੀਕ ਹੈ ਜੀ, ਇੱਕ ਹਜ਼ਾਰ ਨੜਿੰਨਵੇਂ ਰੁਪਏ। ਜੇ ਕਿਸੇ ਨੇ ਹੋਲਸੇਲ ਚ ਲੈਣਾ ਹੈ, ਉਹਨੂੰ ਆਪਾਂ ਡਿਸਕਾਊਂਟ ਕਰਕੇ ਦਵਾਂਗੇ, ਮਾਨ ਤਾਨ ਕਰਕੇ ਦਵਾਂਗੇ, ਠੀਕ ਹੈ ਜੀ। ਇੱਕ ਆਹ ਫੁਲਕਾਰੀ ਵਾਲਾ ਡਿਜ਼ਾਈਨ ਫੜਾਓ ਜੀ, ਠੀਕ ਹੈ ਜੀ। ਆਹ ਦੇਖੋ, ਮੈਂ ਕਿਹਾ ਇੰਨਾ ਹੀ ਫੇਮਸ ਡਿਜ਼ਾਈਨ ਹੈ ਨਾ ਜੀ ਇਹ, ਆਹ ਵਾਲਾ ਤੁਹਾਨੇ ਦੇਖਿਆ ਹੋਊਗਾ ਵੀਡੀਓ 'ਚ, ਬਹੁਤ ਦੇਖਿਆ ਹੋਊਗਾ, ਬਹੁਤ ਹੀ ਫੇਮਸ ਡਿਜ਼ਾਈਨ ਹੈ ਇਹ, ਠੀਕ ਹੈ ਜੀ। ਕੱਪੜਾ ਇਹਦਾ ਛੇ ਸੱਤ ਮੀਟਰ ਲੱਗਿਆ ਹੋਇਆ ਜੀ, ਕੱਪੜਾ ਇਹਦਾ ਛੇ ਸੱਤ ਮੀਟਰ ਲੱਗਿਆ ਹੋਇਆ ਜੀ। ਆਹ ਦੇਖੋ, ਹੈਂਡ ਵਰਕ ਹੈ ਵਿਦ, ਆ ਦੇਖੋ, ਆਹ ਦੇਖੋ, ਵਿਦ ਹੈਂਡ ਵਰਕ, ਠੀਕ ਹੈ ਜੀ। ਮਾਰਕੀਟ 'ਚ ਪੱਚੀ ਸੌ ਤਿੰਨ ਹਜ਼ਾਰ ਦਾ ਮਿਲਦਾ ਹੈ, ਠੀਕ ਹੈ ਜੀ। ਮਾਰਕੀਟ 'ਚ ਪੱਚੀ ਸੌ ਤਿੰਨ ਹਜ਼ਾਰ ਦਾ ਮਿਲਦਾ ਹੈ ਜੀ, ਠੀਕ ਹੈ ਜੀ। ਮੈਂ ਤੁਹਾਨੂੰ ਕੀ ਰੇਟ ਲਗਾ ਕੇ ਦਊਂਗਾ?
ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਨੌਂ ਸੌ ਨੜਿੰਨਵੇਂ ਰੁਪਏ ਲਗਾ ਕੇ ਦੂੰਗਾ। ਮਾਰਕੀਟ 'ਚ ਮਿਲਦਾ ਹੈ ਪੱਚੀ ਸੌ ਰੁਪਏ ਦਾ ਸੂਟ, ਮੈਂ ਤੁਹਾਨੂੰ ਲਗਾ ਕੇ ਦੇਣਾ ਹੈ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਵਿਦ ਦੁਪੱਟੇ ਉੱਤੇ ਵਰਕ, ਦੁਪੱਟਾ ਪੂਰਾ ਖੁੱਲਾ ਡੁੱਲਾ ਹੋਊਗਾ। ਵੀਡੀਓ ਜ਼ਿਆਦਾ ਲੌਂਗ ਹੋ ਜੂ, ਇਸ ਕਰਕੇ ਮੈਂ ਲੰਬੀ ਵੀਡੀਓ ਬਣਾ ਨਹੀਂ ਸਕਦਾ। ਮੇਰੀ ਰਿਕੁਐਸਟ ਹੈ, ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ, ਚੈਨਲ ਨੂੰ ਸਬਸਕ੍ਰਾਈਬ ਕੀਤਾ ਜਾਵੇ, ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਤੁਹਾਡਾ ਫਾਇਦਾ ਨਹੀਂ ਤਾਂ ਲੋਕਾਂ ਦਾ ਫਾਇਦਾ ਹੋ ਸਕੇ। ਜਾਂ ਵਿਆਹ ਸ਼ਾਦੀ ਲਈ ਕੱਪੜਾ ਲੈਣਾ ਹੈ, ਠੀਕ ਹੈ, ਪੂਰੇ ਵਿਜ਼ਿਟ ਕਰੋ। ਰੇਟ ਦਾ ਪੂਰੇ Punjab ਦੇ ਨਾਲੋਂ ਨਾ ਘੱਟ ਹੋਇਆ, ਫੇਰ ਮੈਨੂੰ ਆ ਕੇ ਕਹੀਓ, ਠੀਕ ਹੈ, ਮੇਰਾ ਚੈਲੰਜ ਨਾਲ ਗਾਰੰਟੀ ਹੋਊਗੀ। ਤੇ ਦੂਜੀ ਗੱਲ, ਜਿਹਨੇ ਵਿਆਹ ਸ਼ਾਦੀ ਲਈ ਲੈਣਾ ਉਹਦੇ ਲਈ ਵੀ ਰੇਟ ਬਹੁਤ ਜ਼ਿਆਦਾ ਵਾਜਿਬ ਹੈ। ਤੇ ਦੂਜੀ ਜਿਹੜੀ ਗੱਲ ਹੈ ਵੀ ਮਤਲਬ ਜਿਹੜੇ ਦੁਕਾਨਦਾਰ ਵੀਰ ਨੇ, ਬੁਟੀਕ ਵਾਲੀਆਂ ਭੈਣਾਂ ਨੇ, ਠੀਕ ਹੈ, ਉਹ ਇੱਕ ਵਾਰ ਆਪਣੀ ਦੁਕਾਨ ਤੇ ਵਿਜ਼ਿਟ ਕਰਨ। ਆਨਲਾਈਨ ਨਾਲੋਂ ਜ਼ਿਆਦਾ ਬੈਸਟ ਹੈ, ਸਾਡੀ ਰਿਕੁਐਸਟ ਹੈ, ਆਨਲਾਈਨ ਨਾਲੋਂ ਜ਼ਿਆਦਾ ਬੈਸਟ ਹੈ ਕਿ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰੋ, ਠੀਕ ਹੈ ਜੀ। ਧੂਰਕੋਟ ਚੌਂਕ ਹੈ, ਠੀਕ ਹੈ, ਇਸ ਕਰਕੇ ਵਿਜ਼ਿਟ ਹੀ ਕਰੋ ਕਿਉਂਕਿ ਤੁਹਾਡਾ ਵੱਧ ਤੋਂ ਵੱਧ ਫਾਇਦਾ ਹੋ ਸਕੇ। ਔਰ ਜਿਹੜਾ ਤੁਸੀਂ ਚਾਰ ਸੌ ਦਾ ਸੂਟ ਲੈ ਕੇ ਜਾਓਗੇ, ਅੱਠ ਸੌ ਦਾ ਵੇਚੋਗੇ, ਨੌਂ ਸੌ ਨੜਿੰਨਵੇਂ ਦਾ ਲੈ ਕੇ ਜਾਓਗੇ, ਪੰਦਰਾਂ ਸੌ ਦਾ ਵੇਚੋਗੇ, ਤੁਹਾਡਾ ਪ੍ਰੋਫਿਟ ਵਧੀਆ ਹੋਊਗਾ, ਠੀਕ ਹੈ। ਇਸ ਕਰਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।